ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਸ਼੍ਰੀ ਹਿੰਦੂ ਤਖਤ ਭਾਰਤ ਕਾਰਜਕਾਰਨੀ ਦੀ ਇੱਕ ਅਹਿਮ ਬੈਠਕ ਕਰਵਾਈ ਗਈ। ਇਸ ਬੈਠਕ ਦੇ ਵਿੱਚ ਦੂਰ ਦਰਾਡੇ ਤੋਂ ਸਨਾਤਨੀ ਚੱਲ ਕੇ ਆਏ, ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਤੇ ਨਾਲ ਹੀ ਹਿੰਦੂ ਭਾਈਚਾਰੇ ਨੂੰ ਏਕੇ ਦੇ ਵਿੱਚ ਰਹਿਣ ਦੇ ਲਈ ਸੰਦੇਸ਼ ਦਿੱਤਾ। ਇਸ ਬੈਠਕ ਦੇ ਵਿੱਚ ਜੋ ਸਨਾਤਨੀ ਆਏ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਕਈ ਮਤੇ ਵੀ ਪਾਏ ਗਏ, ਉਹ ਮਤੇ ਪਾਸ ਵੀ ਕਰਵਾਏ ਗਏ ਤੇ ਨਾਲ ਹੀ ਇਸ ਅਹਿਮ ਬੈਠਕ ਦੇ ਵਿੱਚ ਕਈ ਨਵੀਆਂ ਨਿਯੁਕਤੀਆਂ ਵੀ ਕਰਵਾਈਆਂ ਗਈਆਂ, ਜਿਨ੍ਹਾਂ ਦੇ ਵਿੱਚ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ, ਸਾਬਕਾ DSP, All India Anti Terrorist Crime Anti Front ਦੇ ਸੀਨੀਅਰ ਮੀਤ ਪ੍ਰਧਾਨ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਵੀ ਨਿਯੁਕਤੀ ਹੋਈ ਤੇ ਉਹਨਾਂ ਦੇ ਨਾਲ All India Anti Terrorist Anti Crime Front ਦੇ ਪ੍ਰੈਜ਼ੀਡੈਂਟ ਅਮਨ ਗਰਗ ਸੋਲਰ ਦੀ ਵੀ ਨਿਯੁਕਤੀ ਕੀਤੀ ਗਈ। ਕਿਹੜੇ ਅਹੁਦੇ ਦਿੱਤੇ ਗਏ, ਇਸ ਪੂਰੀ ਬੈਠਕ ਦਾ ਕੀ ਮਕਸਦ ਸੀ, ਇਸ ਬੈਠਕ ਦੇ ਵਿੱਚ ਕਿਹੜੇ-ਕਿਹੜੇ ਮਤੇ ਪਾਸ ਕਰਵਾਏ ਗਏ, ਤੁਹਾਨੂੰ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਹਾਂਜੀ ਗੁਰੂ ਜੀ, ਅੱਜ ਦੀ ਕਾਰਜਕਾਰੀ ਮੀਟਿੰਗ ਕੀਤੀ ਗਈ, ਕਿਹੜੇ ਕਿਹੜੇ ਮੁੱਦਿਆਂ 'ਤੇ ਚਰਚਾ ਕੀਤੀ ਗਈ ਹੈ?
ਦੇਖੋ, ਜਿਹੜੇ ਧਰਮ ਦੀਆਂ ਵੱਡੀਆਂ ਘਾਟਾਂ ਸੀ ਉਹਨਾਂ ਨੂੰ ਦੂਰ ਕੀਤਾ ਗਿਆ ਤੇ ਜਨਰਲ ਲੋਕਤੰਤਰ ਦੇ ਰਾਹੀਂ ਮਤੇ ਪਾਸ ਕਰਾਏ ਗਏ ਆ। ਉਹਨਾਂ ਮਤਿਆਂ ਤੇ ਆਮ ਹਿੰਦੂਆਂ ਨੂੰ ਪਹਿਰਾ ਦੇਣ ਲਈ ਅਪੀਲ ਕੀਤੀ ਹੈ ਤੇ ਸੁਰਜੀਤ ਕੀਤਾ। ਕੁਝ ਨਿਯੁਕਤੀਆਂ ਸੀ, ਜਿਵੇਂ ਰਜਿੰਦਰਪਾਲ ਆਨੰਦ ਜੀ ਦੀ ਸੀ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਹਿੰਦੂ ਤਖਤ ਭਾਰਤ ਦਾ। ਅਮਨ ਗਰਗ ਜੀ ਸਨ, ਉਹਨਾਂ ਨੂੰ ਜਨਰਲ ਸੈਕਟਰੀ ਲਾਇਆ ਗਿਆ। ਆਪਣੇ ਗਜਿੰਦਰ ਸ਼ਰਮਾ ਜੀ ਸੀ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਲਾਇਆ ਗਿਆ। ਵੱਡੀਆਂ ਨਿਯੁਕਤੀਆਂ ਕਰਨੀਆਂ ਸੀ, ਇਸ ਕਰਕੇ ਸਾਰੇ ਲੋਕਤੰਤਰ ਰਾਹੀਂ ਨਿਯੁਕਤੀਆਂ ਦਾ ਵੀ ਜਿਹੜਾ ਨਿਰਣੇ ਆ ਉਹ ਆਮ ਰਾਏ ਨਾਲ ਲਿਆ ਤੇ ਜਿਹੜੇ ਫੈਸਲੇ ਆ ਉਹ ਵੀ ਹੱਥ ਖੜੇ ਕਰਾ ਕੇ ਆਮ ਰਾਏ ਨਾਲ ਲਏ ਗਏ।
ਮੇਨ ਕਿਹੜੇ ਕਿਹੜੇ ਗੁਰੂ ਜੀ ਮੁੱਦੇ ਫੈਸਲੇ ਕੀਤੇ ਗਏ?
ਝਾਕੀਆਂ ਦੇ ਖਿਲਾਫ, ਧਰਮ ਪਰਿਵਰਤਨ ਦੇ ਖਿਲਾਫ, ਠੀਕ ਹੈ, ਜਿੰਨੀਆਂ ਥਾਵਾਂ ਤੇ ਤਰੁੱਟੀਆਂ ਸੀ ਧਰਮ 'ਚ, ਚਾਹੇ ਉਹ ਗਣੇਸ਼ ਚਤੁਰਥੀ ਦੇ ਦੌਰਾਨ ਨੇ, ਚਾਹੇ ਕਿਸੇ ਹੋਰ 'ਚ ਨੇ, ਧਰਮ ਦੀ ਜਿਹੜੀ ਨਿਰਾਦਰਤਾ ਉਹ ਕਿਸੇ ਪ੍ਰਕਾਰ ਨਹੀਂ ਬਰਦਾਸ਼ਤ ਕੀਤੀ ਜਾਏਗੀ।
ਗੁਰੂ ਜੀ,
ਬਾਈ ਜੀ, ਏਕੇ 'ਚ ਬਲ ਹੁੰਦਾ ਅਕਸਰ ਕਿਹਾ ਜਾਂਦਾ, ਪਰ ਜਿਹੜੇ ਹਿੰਦੂ ਸਮਾਜ ਦੇ ਲੋਕ ਨੇ ਉਹ ਬਿਖਰੇ ਹੋਏ ਨਜ਼ਰ ਕਿਉਂ ਆਉਂਦੇ ਨੇ? ਇੱਕ ਮੰਚ ਤੇ ਕਿਉਂ ਨਹੀਂ ਇਕੱਠੇ ਹੁੰਦੇ?
ਦੇਖੋ, ਜਿਨ੍ਹਾਂ ਦੀ ਦੁਕਾਨਦਾਰੀ ਹੈ ਉਹ ਸਾਰੇ ਧਰਮਾਂ 'ਚ ਨੇ, ਇਕੱਲੇ ਸਾਡੇ 'ਚ ਨਹੀਂ। ਉਹਨਾਂ ਨੇ ਦੁਕਾਨਦਾਰੀ ਆਪਣੀ ਚਲਾ ਕੇ ਰੱਖਣੀ ਹੈ, ਉਹਨਾਂ ਨੇ ਲੋਕਾਂ ਨੂੰ ਕਿਰਾਏ ਪਾ ਕੇ ਰੱਖਣਾ। ਜਿਹੜੇ ਲੋਕ ਧਰਮ ਦੇ ਵਿੱਚ ਵਿਸ਼ਵਾਸ ਤੇ ਦ੍ਰਿੜਤਾ ਰੱਖਦੇ ਆ, ਉਹ ਇੱਕ ਝੰਡੇ ਥੱਲੇ ਆਉਣ ਲਈ ਮੈਨੂੰ ਲੱਗਦਾ ਵੀ ਬਹੁਤਾ ਟਾਈਮ ਨਹੀਂ ਲੱਗੇਗਾ।
ਗੁਰੂ ਜੀ, ਇੱਕ ਧੜਾ ਜਿਹੜਾ ਕਹਿ ਰਿਹਾ ਝਾਂਕੀਆਂ ਨਹੀਂ ਚਾਹੀਦੀ, ਦੂਜਾ ਧੜਾ ਕਹਿ ਰਿਹਾ ਝਾਂਕੀਆਂ ਕੱਢਣੀ ਚਾਹੀਦੀ ਹੈ। 20 ਝਾਂਕੀਆਂ ਕੱਢਣੀ ਚਾਹੀਦੀ, 52 10 ਤੇ ਇੱਕ ਵਾਰੀ ਆਈ ਹੈ।
1000% ਝਾਕੀਆਂ ਜਿਹੜੀਆਂ ਬੰਦ ਹੈ ਜੀ, ਉਹ ਬੰਦ ਹੀ ਰਹਿਣਗੀਆਂ। ਹਿੰਦੂ ਤਖਤ ਦਾ ਜਿਹੜਾ ਫਰਮਾਨ ਹੈ, ਆਦਿ ਸ਼ੰਕਰਾਚਾਰਿਆ ਜੀ ਸਮੇਂ ਤੋਂ ਚੱਲਿਆ, ਗੁਰੂ ਪੰਚਾਨੰਦ ਜੀ ਦੇ ਸਮੇਂ ਤੋਂ ਚੱਲਿਆ, ਤੇ ਉਹ ਅੱਜ ਵੀ ਜਿਹੜਾ ਦਾਸ ਹੈ ਉਸ ਗੱਦੀ ਦੀ ਸੇਵਾ ਕਰ ਰਿਹਾ, ਉਹਦੇ ਵੱਲੋਂ ਵੀ ਬਿਲਕੁਲ ਦ੍ਰਿੜਤਾ ਵਾਲਾ ਨਿਰਣੇ ਹੈ ਵੀ ਜਿਹੜੀਆਂ ਝਾਕੀਆਂ ਬੰਦ ਰਹਿਣਗੀਆਂ।
ਬਾਬਾ ਜੀ, ਕੀ ਝਾਕੀਆਂ ਜਿਹੜੇ ਕੱਢਦੇ ਸੀ ਉਹਨਾਂ ਦੇ ਮਗਰ ਲੋਕ ਲੱਗਦੇ ਸੀ ਕਿ ਉਹਨਾਂ ਨੂੰ ਸਮਝ ਨਹੀਂ ਸੀ, ਗੁੰਮਰਾਹ ਹੋ ਰਹੇ ਸੀ?
ਆਪਣੇ ਧਰਮਾਂ ਦਾ ਸਾਂਗ ਬਣਾਉਣਾ, ਆਪਣੇ ਧਰਮਾਂ ਦਾ ਮਜ਼ਾਕ ਉਡਾਉਣਾ, ਉਹ ਬਹੁਤ ਵੱਡੀ ਕੁਤਾਹੀ ਹੈ ਤੇ ਉਹ ਕੁਤਾਹੀ ਜਿਹੜੀ ਹੁਣ ਕਿਸੇ ਪ੍ਰਕਾਰ ਆਮ ਹਿੰਦੂ ਜਿਹੜਾ ਬਰਦਾਸ਼ਤ ਨਹੀਂ ਕਰੇਗਾ।
ਤਾਂ ਤੁਸੀਂ ਸੁਣਿਆ, ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਹੁਣ ਤੁਹਾਨੂੰ ਸੁਣਾਉਂਦੇ ਆ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਜੀ ਦੀ ਜ਼ੁਬਾਨੀ, ਜਿਨ੍ਹਾਂ ਦੀ ਅੱਜ ਨਿਯੁਕਤੀ ਕੀਤੀ ਗਈ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਸਾਰੇ ਚੈਨਲਾਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ।
ਅੱਜ ਸਾਰੇ ਸਨਾਤਨੀਆਂ ਨੂੰ ਹਿੰਦੁਸਤਾਨ ਲੈਵਲ ਤੇ ਇੱਕ ਲੜੀ 'ਚ ਪਰੋਣ ਲਈ ਸਾਡੇ ਹਿੰਦੂ ਤਖਤ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਨੇ ਇਹ ਪ੍ਰੋਗਰਾਮ ਰੱਖਿਆ ਸੀ, ਜਿੱਥੇ ਸਾਰੇ ਹਿੰਦੁਸਤਾਨ ਤੋਂ ਸੰਤ ਮਹਾਤਮਾ ਪਧਾਰੇ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਸਨਾਤਨੀ ਇੱਥੇ ਆਏ ਨੇ। ਕੁਝ ਭਰਮ ਭੁਲੇਖੇ ਸਨਾਤਨੀਆਂ ਸੀਗੇ, ਕੁਝ ਊਣਤਾਈਆਂ ਸੀਗੀਆਂ, ਉਹਨਾਂ ਨੂੰ ਦੂਰ ਕਰਨ ਲਈ ਅੱਜ ਦਿਸ਼ਾ ਨਿਰਦੇਸ਼ ਬਾਬਾ ਜੀ ਨੇ ਜਾਰੀ ਕੀਤੇ ਨੇ। ਔਰ ਅੱਜ ਤੋਂ ਬਾਅਦ ਇਹ ਮੈਸੇਜ ਸਾਰੇ ਸਨਾਤਨੀਆਂ ਨੂੰ ਬਾਬਾ ਜੀ ਵੱਲੋਂ ਗਿਆ ਹੈ ਕਿ ਜਿਸ ਤਰ੍ਹਾਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਸਿੱਖਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਕੀਤਾ ਜਾਂਦਾ ਹੈ ਤਾਂ ਉਹ ਸਾਰੇ ਉਹਦੀ ਪਾਲਣਾ ਕਰਦੇ ਨੇ। ਅੱਜ ਤੋਂ ਬਾਅਦ ਹਿੰਦੂ ਤਖਤ ਤੋਂ ਵੀ ਜਿਹੜਾ ਹੁਕਮਨਾਮਾ ਬਾਬਾ ਜੀ ਵੱਲੋਂ ਸ਼੍ਰੀ ਬ੍ਰਹਮਾਨੰਦ ਗਿਰੀ ਮਹਾਰਾਜ ਜੀ ਵੱਲੋਂ ਕੀਤਾ ਜਾਏਗਾ, ਅਸੀਂ ਆਸ ਕਰਦੇ ਹਾਂ ਵੀ ਸਾਰੇ ਹਿੰਦੂ ਭਰਾ, ਸਾਰੇ ਸਨਾਤਨੀ ਭਰਾ ਉਹਦੀ ਇਨ ਬਿਨ ਪਾਲਣਾ ਕਰਨਗੇ। ਮੈਂ ਅੱਜ ਤੁਹਾਡੇ ਸਾਰਿਆਂ ਦੀ ਹਾਜ਼ਰੀ ਵਿੱਚ ਸ਼੍ਰੀ ਬ੍ਰਹਮਾਨੰਦ ਗਿਰੀ ਮਹਾਰਾਜ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਲਈ ਵੀ ਧੰਨਵਾਦ ਕਰਦਾ ਹਾਂ ਕਿ ਇੱਕ ਤਾਂ ਉਹਨਾਂ ਨੇ ਸਾਰੇ ਸਨਾਤਨੀਆਂ ਨੂੰ ਇੱਕ ਲੜੀ 'ਚ ਪਰੋਣ ਦੀ ਅੱਜ ਬਹੁਤ ਜ਼ੋਰਦਾਰ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਹਿੰਦੂ ਤਖਤ ਦੀ ਸੇਵਾ ਲਈ ਚੁਣਿਆ ਔਰ ਮੈਨੂੰ ਬੜਾ ਸਨਮਾਨ ਦੇ ਕੇ ਉਹਨਾਂ ਨੇ ਰਾਸ਼ਟਰੀ ਲੈਵਲ ਤੇ ਨੈਸ਼ਨਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਮੈਨੂੰ ਅਹੁਦਾ ਦਿੱਤਾ। ਇਸ ਤਰ੍ਹਾਂ ਹੀ ਮੇਰੇ ਨਾਲ ਸ਼੍ਰੀ ਅਮਨ ਗਰਗ ਜੀ ਸੀਨੀਅਰ ਐਡਵੋਕੇਟ ਖੜ੍ਹੇ ਨੇ, ਇਹਨਾਂ ਨੂੰ ਵੀ ਬਾਬਾ ਜੀ ਨੇ ਸਨਮਾਨਿਆ ਔਰ ਸ਼੍ਰੀ ਹਿੰਦੂ ਤਖਤ ਦਾ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਜਨਰਲ ਸੈਕਟਰੀ ਅਪੁਆਇੰਟ ਕੀਤਾ ਹੈ।
ਨੈਸ਼ਨਲ। ਸਰ, ਇੱਕ ਸਵਾਲ ਹੈ ਜੀ, ਜਿਹੜਾ ਕਿ ਰਾਮਲੀਲਾ ਚੱਲ ਰਹੀ ਹੈ, ਦੁਸਹਿਰਾ ਆਉਣ ਵਾਲਾ ਹੈ, ਇਹਦੇ ਵਿੱਚ ਵੀ ਝਾਕੀਆਂ ਹੁੰਦੀਆਂ ਨੇ ਜਾਂ ਫਿਰ ਕਿਹਾ ਜਾ ਰਿਹਾ ਕਿ ਰਾਵਣ ਬਹੁਤ ਵੱਡੇ ਭਗਤ ਸੀਗੇ, ਉਹਨਾਂ ਨੂੰ ਨਹੀਂ ਜਲਾਇਆ ਜਾਣਾ ਚਾਹੀਦਾ। ਕੀ ਸਨਾਤਨ ਧਰਮ ਨੇ ਇਸ ਮੌਕੇ ਤੇ ਇਸ ਦੁਸਹਿਰੇ ਵੇਲੇ ਜਾਂ ਰਾਮਲੀਲਾ ਵੇਲੇ ਕੋਈ ਲਿਆ ਫੈਸਲਾ?
ਦੇਖੋ, ਅੱਜ ਤੁਸੀਂ ਸਟੇਜ ਤੋਂ ਬਾਬਾ ਜੀ ਨੇ ਅਨਾਉਂਸ ਕੀਤਾ ਵੀ ਝਾਕੀਆਂ ਨਹੀਂ ਹੋਣਗੀਆਂ, ਇਹਦੇ ਫਿਰ ਦੁਬਾਰਾ ਮੰਥਨ ਹੋਏਗਾ। ਜੋ ਵੀ ਸਨਾਤਨੀ ਚਾਹਣਗੇ, ਜਿਹੜੇ ਬੁੱਧੀਜੀਵੀ ਨੇ ਸਨਾਤਨ 'ਚ, ਉਹਦੇ ਮੁਤਾਬਕ ਫੈਸਲਾ ਜਿਹੜਾ ਹੈਗਾ ਇਹ ਫਾਈਨਲ ਕੀਤਾ ਜਾਏਗਾ।
ਜੇ ਤੁਹਾਡੇ ਤੋਂ ਹੁਣ ਪੁੱਛਿਆ ਜਾਵੇ, ਤੁਹਾਡੇ ਵਿਚਾਰ ਕੀ ਹੈ ਇਸ ਮਾਮਲੇ 'ਚ?
ਦੇਖੋ, ਮੈਂ ਉਹਨਾਂ ਝਾਕੀਆਂ ਦੇ ਖਿਲਾਫ ਹਾਂ ਜਿਹੜੇ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਉਹ ਘਟੀਆ ਹਰਕਤਾਂ ਕਰਕੇ ਜਲੂਸ ਕੱਢਦੇ ਨੇ। ਕਈ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਮੈਂ ਵੀ ਦੇਖਿਆ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਔਰ ਰਾਧਾ ਜੀ ਨੂੰ ਜਦੋਂ ਕੋਈ VIP ਆਉਂਦਾ, ਕੋਈ ਮਿਨਿਸਟਰ ਆਉਂਦਾ ਜਾਂ ਕੋਈ ਆਉਂਦਾ, ਉਹਦੇ ਮੂਹਰੇ ਉਹ ਨੱਚਣ ਲਾ ਦਿੰਦੇ ਨੇ। ਇਹ ਬਰਦਾਸ਼ਤ ਤੋਂ ਬਾਹਰ ਹੈ। ਅਸੀਂ ਆਪਣੇ ਪਰਮਾਤਮਾ ਦਾ, ਆਪਣੇ ਭਗਵਾਨਾਂ ਦਾ, ਹਿੰਦੂ ਦੇਵੀ ਦੇਵਤਿਆਂ ਦਾ ਨਰਾਦਰ ਨਹੀਂ ਹੋਣ ਦਿਆਂਗੇ।
ਜੇ ਇੱਕ ਪਾਸੇ ਦੇਖੀਏ ਮਹਾਭਾਰਤ ਚੱਲਿਆ, ਰਮਾਇਣ ਚੱਲੀ ਆ, ਉਸ ਦਾ ਸੀਰੀਅਲਾਂ ਦੇ ਵਿੱਚ ਵੀ ਪ੍ਰਦਰਸ਼ਿਤ ਕੀਤਾ ਗਿਆ, ਉਹ ਚੰਗਾ ਕਿ ਮਾੜਾ?
ਨਹੀਂ, ਦੇਖੋ, ਜਿਹੜੇ ਸੀਰੀਅਲ ਬਣੇ ਹੈਗੇ ਨੇ ਉਹ ਮਰਿਆਦਾ 'ਚ ਬਣੇ ਹੈਗੇ ਨੇ। ਮਰਿਆਦਾ 'ਚ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਲਾਗੂ ਰਹਿਣਗੀਆਂ, ਲੇਕਿਨ ਜਿਹੜਾ ਧਰਮ ਦੀ ਨਰਾਦਰੀ ਹੋ ਰਹੀ ਹੈ, ਚਾਹੇ ਉਹ ਕਿਸੇ ਦੀ ਵੀ ਧਰਮ ਦੀ ਨਰਾਦਰੀ ਹੈ, ਕਿਸੇ ਵੀ ਧਰਮ ਨੂੰ ਇਹ ਬਰਦਾਸ਼ਤ ਨਹੀਂ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਦੁਨੀਆ 'ਚ ਹੋਰ ਵੀ ਧਰਮ ਹੈਗੇ ਨੇ, ਉਹਨਾਂ 'ਚ ਬਹੁਤ ਜ਼ਿਆਦਾ ਡਿਸਿਪਲਿਨ ਹੈਗਾ। ਕੁਛ ਊਣਤਾਈਆਂ ਆਈਆਂ ਨੇ, ਸਨਾਤਨ ਦੇ ਵਿੱਚ, ਜਿਹੜੀਆਂ ਅਸੀਂ ਰਲ ਮਿਲ ਕੇ ਸਾਰੇ ਹੁਣ ਦੂਰ ਕਰਾਂਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਸੁਣਿਆ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਜੋ ਕੁਝ ਕਿਹਾ ਗਿਆ ਤੇ ਨਾਲ ਹੀ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਜੀ ਦੇ ਵੱਲੋਂ ਵੀ ਜੋ ਜਾਣਕਾਰੀ ਸਾਂਝੀ ਕੀਤੀ ਗਈ। ਤੇ ਨਾਲ ਹੀ ਇਸ ਬੈਠਕ ਤੋਂ ਬਾਅਦ ਪੂਰਾ ਗੱਡੀਆਂ ਦਾ ਕਾਫਲਾ, ਸਾਰੇ ਸਨਾਤਨੀ ਇਕੱਠੇ ਹੋ ਕੇ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਪਟਿਆਲਾ ਦੇ ਪ੍ਰਸਿੱਧ ਪ੍ਰਾਚੀਨ ਮੰਦਿਰ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ। ਉੱਥੇ ਜਾ ਕੇ ਮਾਤਾ ਦਾ ਆਸ਼ੀਰਵਾਦ ਲਿਆ ਤੇ ਸਭ ਨੂੰ ਸੰਦੇਸ਼ ਦਿੱਤਾ ਕਿ ਏਕਾ ਬਣਾ ਕੇ ਰੱਖੋ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਏਕਾ ਤੇ ਸਬਰ ਜਤਾਉਂਦਾ, ਏਕੇ ਦੇ ਵਿੱਚ ਬਲ ਹੁੰਦਾ।